ਗੁਰਮਤੀ ਸਦ ਮਨ ਵਸਿਆ ਸਾਚ ਰਹੇ ਲਿਵ ਲਾਏ। Through the Guru's teaching, the true one dwells forever in the mind of those who remain lovingly attached to him. ਗੁਰਮਤੀ ਸਦ ਮਨ ਵਸਿਆ, ਜਿਨ੍ਹਾਂ ਦੇ ਮਨ ਦੇ ਵਿੱਚ ਸਦਾ ਦੇ ਲਈ ਗੁਰੂ ਦੀ ਮੱਤ ਵਾਸ ਕਰ ਜਾਂਦੀ ਹੈ, ਗੁਰੂ ਦਾ ਕਿਹਾ ਜਿਨ੍ਹਾਂ ਦੇ ਮਨ ਦੇ ਅੰਦਰ ਟਿਕਾ ਕਰ ਗਿਆ ਹੈ, ਸਾਚ ਰਹੇ ਲਿਵ ਲਾਏ, ਤੇ ਉਹ ਹਮੇਸ਼ਾ ਹੀ ਸੱਚ ਦੇ ਨਾਲ ਆਪਣੀ ਲਿਵ ਲਾਈ ਰੱਖਦੇ ਨੇ। ਸੱਚ ਕੀ ਹੈ? ਮਰਨਾ ਸੱਚ ਹੈ। ਸੱਚ ਕੀ ਹੈ? ਹਮੇਸ਼ਾ ਨਹੀਂ ਰਹਿਣਾ ਸੱਚ ਹੈ। ਸੱਚ ਕੀ ਹੈ? ਪਰਮਾਤਮਾ ਹੀ ਸੱਚ ਹੈ। ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਦੇ ਮਨ ਦੇ ਵਸੇਬੇ ਅੰਦਰ, ਮਨ ਦੇ ਅੰਦਰ ਗੁਰੂ ਦਾ ਕਿਹਾ ਵਾਸ ਕਰ ਜਾਂਦਾ ਹੈ, ਉੱਥੋਂ ਮਨਮੁਖਤਾ ਤੇ ਉੱਥੋਂ ਮੈਂ ਮੈਂ ਖਤਮ ਹੋ ਜਾਂਦੀ ਹੈ, ਉੱਥੇ ਤੂੰ ਤੂੰ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਪ੍ਰਮਾਤਮਾ ਜੀ ਦੀ ਪ੍ਰਾਪਤੀ ਹੋ ਜਾਂਦੀ ਹੈ, ਪ੍ਰਮਾਤਮਾ ਜੀ ਖੁਸ਼ ਹੋ ਜਾਂਦੇ ਨੇ। ਤੇ ਇਹਦੀਆਂ ਨਿਸ਼ਾਨੀਆਂ ਨੋਟ ਕਰ ਲਓ। ਇਹਦੀਆਂ ਨਿਸ਼ਾਨੀਆਂ ਇਹ ਹਨ: ਬੰਦਾ ਸਾਦਾ ਲਿਬਾਸ ਰੱਖਦਾ ਹੈ, ਸਾਦਾ ਭੋਜਨ ਛਕਦਾ ਹੈ ਤੇ ਆਪਣੀ ਜ਼ੁਬਾਨ ਤੋਂ ਕਦੇ ਮੁੱਕਰਦਾ ਨਹੀਂ। ਜਿਹੜਾ ਆਪਣੀ ਜ਼ੁਬਾਨ ਤੋਂ, ਕਹੇ ਤੋਂ, ਜਿਹੜਾ ਆਪਣੇ ਵਚਨ ਤੋਂ ਮੁੱਕਰ ਜਾਂਦਾ ਹੈ, ਉਹ ਮੌਤ ਦਾ ਰਿਣੀ ਹੋ ਜਾਂਦਾ ਹੈ ਅਤੇ ਪ੍ਰਮਾਤਮਾ ਜੀ ਨਾ ਖੁਸ਼ ਹੋ ਜਾਂਦੇ ਨੇ ਤੇ ਆਉਣ ਵਾਲਾ ਕੱਲ, ਆਉਣ ਵਾਲੀ ਜ਼ਿੰਦਗੀ ਬਹੁਤ ਦਰਦਨਾਕ ਹੁੰਦੀ ਹੈ। ਇਸ ਕਰਕੇ ਜੀਵਨ ਦੇ ਵਿੱਚ ਆਪਣੀ ਕਹਿਣੀ ਕਥਨੀ ਤੇ ਚੰਗੀ ਤਰ੍ਹਾਂ ਸੰਪੂਰਨ ਪੂਰਨ ਉਤਰੋ ਅਤੇ ਹਮੇਸ਼ਾ ਲੋੜਵੰਦਾਂ ਦਾ ਸਹਾਰਾ ਬਣੋ ਅਤੇ ਸਾਰਿਆਂ ਦਾ ਭਲਾ ਕਰਦੇ ਰਹੋ। ਜ਼ੁਬਾਨ ਤੋਂ ਨਹੀਂ ਮੁੱਕਰਨਾ, ਜ਼ਬਾਨ ਹੀ ਪਰਮਾਤਮਾ ਜੀ ਦਾ ਦਿੱਤਾ ਹੋਇਆ ਗਹਿਣਾ ਹੈ।